Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਪਾਵਰਕਾਮ ਦੇ ਸੀ ਐਚ ਸੀ ਠੇਕਾ ਮੁਲਾਜ਼ਮਾਂ ਨੇ ਗੜ੍ਹਸ਼ੰਕਰ ਰੋਡ ਤੇ ਸਥਿਤ ਦਫ਼ਤਰ ਦੇ ਬਾਹਰ ਵਿਸ਼ਾਲ ਰੋਸ ਧਰਨਾ ਕੀਤਾ। ਇਸ ਮੌਕੇ ਪੰਜਾਬ ਸਰਕਾਰ ਵਿਰੁੱਧ ਨਾਅਰੇਬਾਜ਼ੀ ਵੀ ਕੀਤੀ। ਇਸ ਮੌਕੇ ਵੱਖ-ਵੱਖ ਪਾਵਰਕਾਮ ਪ੍ਰਬੰਧਾਂ ਦੇ ਖਿਲਾਫ ਆਪਣਾ ਗੁੱਸਾ ਜ਼ਾਹਰ ਕੀਤਾ। ਹਰਭਜਨ ਹੀਰ ਦੀ ਰਿਪੋਰਟ, ਨਵਾਂਸ਼ਹਿਰ।
ਵਿੱਚ ਇੱਕ ਸਾਥੀ ਨੂੰ ਗਿਆਰਾਂ ਕੇਵੀ ਦਾ ਕਰੰਟ ਲੱਗ ਗਿਆ, ਉਹ ਸਾਥੀ ਦੀ ਮੌਤ ਹੋ ਗਈ। ਸਰਕਾਰ ਨੂੰ ਵੀ ਪਤਾ ਲੱਗ ਗਿਆ ਵੀ ਜਥੇਬੰਦਕ ਹੋ ਗਏ। ਇੱਥੇ ਅਸੀਂ ਉੱਥੇ ਖੰਨੇ ਪੰਜ ਦਿਨ ਧਰਨਾ ਚਲਾਇਆ। ਉੱਥੇ ਮੁਕਤਸਰ ਸਾਹਿਬ ਸਿਰਫ ਪੰਜ ਘੰਟੇ ਦੇ ਵਿੱਚ ਤੁਸੀਂ ਛੱਤੀ ਲੱਖ ਰੁਪਏ ਮੁਆਵਜ਼ਾ ਦਵਾਤਾ ਤੇ ਜਿਹੜੇ ਸਾਥੀ ਉੱਥੇ ਪਹੁੰਚੇ ਸੀ ਉਹਨਾਂ ਦੀ ਕੋਈ ਐਬਸੈਂਟ ਨਹੀਂ ਲੱਗੀ। ਇਹ ਤੁਹਾਡਾ ਜ਼ੋਰ ਆ ਜੋ ਮੈਨੇਜਮੈਂਟ ਨੂੰ ਝੁਕਣ ਤੇ ਮਜਬੂਰ ਕਰਦਾ। ਹਮੇਸ਼ਾ ਹੀ ਆਪਣਾ ਸਾਥ ਇੱਥੇ ਨਿਭਾਇਓ। ਅੱਗੇ ਵੀ ਮੈਂ ਅਪੀਲ ਕਰੂੰਗਾ ਕਿ ਇਹ ਤੁਹਾਡਾ ਜ਼ੋਰ ਹੀ ਆ ਜਿਹੜਾ ਸਾਥੀ ਨੂੰ ਇੱਕ ਤੋਂ ਦੂਜੀ ਜਗ੍ਹਾ ਨਹੀਂ ਲਿਜਾਣ ਦਊਗਾ। ਬਾਕੀ ਸਾਡੇ ਸਾਥੀ ਬੈਠੇ ਵੀ ਆ, ਇਹਨਾਂ ਨਾਲ ਵੀ ਆਪਾਂ ਸਲਾਹ ਮਸ਼ਵਰਾ ਕਰਾਂਗੇ। ਜੇ ਕੱਲ੍ਹ ਨੂੰ ਇੱਕ ਵੀ ਬੰਦੇ ਤੇ ਕੋਈ ਉੱਨੀ ਇੱਕੀ ਗੱਲ ਹੁੰਦੀ ਆ ਤਾਂ ਇਹ ਸਾਡਾ ਜ਼ੋਰਦਾਰ ਸਾਥ ਦੇਣ ਤਾਂ ਜੋ ਕਿਸੇ ਵੀ ਸਾਥੀ ਦੀ ਬਦਲੀ ਜਾਂ ਕਿਸੇ ਨੂੰ ਕੱਢਿਆ ਨਾ ਜਾ ਸਕੇ। ਸਾਡਾ ਸਾਰਿਆਂ ਦਾ ਸਾਡੇ ਟੀਐਸਯੂ ਦੇ ਸਾਥੀ, ਇਹ ਵੀ ਸਾਥੀ ਸਾਡੇ ਨਾਲ ਆਏ ਆ, ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਆ। ਵਾਰ-ਵਾਰ ਗਰੁੱਪਾਂ 'ਚ ਵੀ ਦੱਸਣਾ ਪੈਂਦਾ, ਇਹਨੂੰ ਆਪਾਂ ਦੂਰ ਕਰਨਾ। ਸਾਡੇ ਲਗਭਗ ਅੱਸੀ ਤੋਂ ਪਚਾਸੀ ਬੰਦੇ ਆ ਜਿਹੜੇ ਸੀ ਐਚ ਵੀ ਜਾਂ ਸੀ ਐਚ ਡਬਲਯੂ ਕੰਮ ਇੱਥੇ ਕੰਮ ਕਰਦੇ ਆ ਨਵਾਂਸ਼ਹਿਰ ਡਿਵੀਜ਼ਨ ਵਿੱਚ। ਪਰ ਕਈ ਸਾਥੀ ਸਵੇਰੇ ਆਇਆ ਤੇ ਮਨ ਨੂੰ ਦੁੱਖ ਵੀ ਲੱਗਾ ਵੀ ਕਈ ਸਾਥੀਆਂ ਨੇ ਆਪਣੀ ਹਾਜ਼ਰੀ ਲਵਾਈ ਹੋਈ ਆ। ਆਪਣੇ ਲਈ ਨਹੀਂ ਤੁਰ ਸਕਦੇ, ਉਹ ਕੌਮ ਲਈ ਕਿੱਦਾਂ ਤੁਰੂਗੇ? ਇਹ ਤਾਂ ਮਸਲਾ ਹੀ ਸਾਡੀਆਂ ਸੈਲਰੀਆਂ ਦਾ ਆ। ਜੇ ਸੰਘਰਸ਼ ਲੜਨਾ ਆ, ਰੈਗੂਲਰ ਹੋਣ ਲਈ ਲੜਨਾ। ਇਹ ਤਾਂ ਲੜਾਈ ਮਾਮੂਲੀ ਜਿਹੀ ਅੱਜ ਦੀ ਤਾਂ ਲੜਾਈ ਕਿਸ ਚੀਜ਼ ਦੀ ਆ ਵੀ ਸੈਲਰੀਆਂ ਲੇਟ ਆ। ਆਪਾਂ ਤਾਂ ਲਾਗੂ ਕਰ ਸਕਦੇ ਆ ਜੇ ਸਾਡਾ ਇਕੱਠ ਆ। ਦੁਨੀਆ ਤੇ ਜਿੰਨੇ ਸੰਘਰਸ਼ ਹੋਏ ਆ ਉਹ ਇਕੱਠ ਨਾਲ ਜਿੱਤੇ ਜਾਂਦੇ ਆ।
ਆਪਾਂ ਸੂਬਾ ਕਮੇਟੀ ਨਾਲ ਵੀ ਗੱਲ ਕਰਦੇ ਆ ਤੇ ਆਪਾਂ ਧਰਨਿਆਂ 'ਚ ਵੀ ਸ਼ਾਮਲ ਹੁੰਨੇ ਆ। ਉੱਥੇ ਜਾ ਕੇ ਵੀ ਸਾਨੂੰ ਇਹ ਕਮੀ ਮਹਿਸੂਸ ਹੁੰਦੀ।
ਅਸੀਂ ਆਪਣਾ ਗੱਲ ਕਰਕੇ ਧਰਨਾ ਦੇ ਰਹੇ ਹਾਂ, ਇਹ ਦਿਖਾਉਣਾ ਚਾਹੀਦਾ। ਸਭ ਤੋਂ ਪਹਿਲਾਂ ਦੋ ਪਹਿਲਾਂ ਨਾਅਰੇ ਲਾਈਏ, ਨਾਅਰਿਆਂ ਦਾ ਜਵਾਬ ਜ਼ੋਰ ਸ਼ੋਰ ਨਾਲ ਦਈਏ, ਤਾਂ ਜੋ ਇੱਥੇ ਦੀ ਜਿਹੜੀ ਮੈਨੇਜਮੈਂਟ ਨੂੰ ਪਤਾ ਲੱਗ ਜਾਵੇ ਕਿ ਕਾਹਦੇ ਲਈ ਬੈਠੇ। ਪੰਜਾਬ ਸਰਕਾਰ ਮਰਦਾਬਾਦ, ਸਾਡਾ ਏਕਾ ਜਿੰਦਾਬਾਦ, ਸਾਡੀਆਂ ਤਨਖਾਹਾਂ ਰਿਲੀਜ਼ ਕਰੋ, ਰਿਲੀਜ਼ ਕਰੋ, ਰਿਲੀਜ਼ ਕਰੋ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਮੁਲਾਜ਼ਮਾਂ ਦਾ ਇੱਕ ਤੁਸੀਂ ਸਵੇਰ ਤੋਂ ਬੈਠੇ ਆ, ਧੁੱਪ ਦੇ ਵਿੱਚ ਬੈਠੇ। ਬੇਨਤੀਆਂ ਇਹ ਆ ਵੀ ਪ- ਆਪਾਂ ਨੂੰ ਆਹ ਦੁਨੀਆ ਯੂਨੀਅਨ ਕਿਉਂ ਬਣਾਉਣੀ ਪੈਂਦੀ ਸਾਥੀਓ? ਯੂਨੀਅਨ ਚਾਹੇ ਅਸੀਂ ਰੈਗੂਲਰ ਵੀ ਸੀਗੇ।
ਦਿਨਾਂ ਤੋਂ ਆਪਣੀ ਹੱਕੀ ਤੇ ਜਾਇਜ਼ ਮੰਗਾਂ ਦੀ ਲੜਾਈ ਲੜ ਰਹੇ ਹੋ। ਇਹ ਲੜਾਈ ਵੱਡੀ ਪੱਧਰ ਤੇ ਤੁਹਾਡੀ ਪੰਜਾਬ ਦੀ ਜਿਹੜੀ ਤੁਹਾਡੀ ਜਥੇਬੰਦੀ ਆ, ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਪੰਜਾਬ, ਜਿਹਦੀ ਅਗਵਾਈ ਸਾਥੀ ਬਲਿਹਾਰ ਪ੍ਰਧਾਨ ਜੀ ਕਰ ਰਹੇ ਆ। ਤੁਸੀਂ ਲਗਭਗ ਸਾਥੀ ਉਸ ਜਥੇਬੰਦੀ ਨਾਲ ਜੁੜ ਕੇ ਹੀ ਆਪ ਦੀਆਂ ਮੰਗਾਂ ਮਸਲਿਆਂ ਤੇ ਜਿਹੜੀ ਲੜਾਈ ਦੇ ਰਹੇ ਆ। ਅੱਜ ਦੇ ਤੁਹਾਡੇ ਹਮਾਇਤ ਦੇ ਹਮਾਇਤੀ ਧਰਨੇ ਵਿੱਚ, ਹਮਾਇਤ ਦੇ ਵਿੱਚ ਪੈਨਸ਼ਨ ਐਸੋਸੀਏਸ਼ਨ ਸਰਕਲ ਫਰੀਦਕੋਟ ਦੇ ਪ੍ਰਧਾਨ ਕੁਲਵਿੰਦਰ ਅਟਵਾਲ ਜੀ, ਸ੍ਰੀ ਅਸ਼ਵਨੀ ਕੁਮਾਰ ਗੜ੍ਹਸ਼ੰਕਰ ਤੋਂ ਪੈਨਸ਼ਨ ਐਸੋਸੀਏਸ਼ਨ ਸਰਕਲ ਨਵਾਂਸ਼ਹਿਰ ਦੇ ਜਨਰਲ ਸਕੱਤਰ ਤੇ ਡਿਵੀਜ਼ਨ ਗੜ੍ਹਸ਼ੰਕਰ ਤੋਂ ਡਿਵੀਜ਼ਨ ਪ੍ਰਧਾਨ ਕਮਲਦੇਵ ਜੀ ਵੀ ਅੱਜ ਇਸ ਧਰਨੇ ਦੇ ਵਿੱਚ ਪਹੁੰਚੇ ਆ ਤੇ ਸਾ- ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਸਾਥੀਓ, ਬੜੀ ਉਸ ਮੋੜ ਤੇ ਤੁਹਾਡੀ ਲੜਾਈ ਤੁਸੀਂ ਲੜ ਰਹੇ ਹੋ ਜਦੋਂ ਜ਼ਮੀਨ ਵੀ ਐਨ ਚੰਗੀ ਤਰ੍ਹਾਂ ਤਪ ਚੁੱਕੀ ਹੈ ਤੇ ਤੁਹਾਡੇ ਜਿਹੜੇ ਸੰਘਰਸ਼ ਆ, ਤੁਹਾਡੀਆਂ ਮੰਗਾਂ ਆ, ਉਹ ਆ। ਲੋਕ ਦੋਖੀ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਮਰਾਜੀ ਝੋਲੀ ਚੁੱਕ ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਹੁਤ ਹੀ।
ਸਾਡੀਆਂ ਤਨਖਾਹਾਂ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਧੱਕੇਸ਼ਾਹੀ ਨਹੀਂ ਚੱਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਆਵਾਜ਼ ਦੋ, ਆਵਾਜ਼ ਦੋ। ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੀ ਇਹ ਤਨਖਾਹ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪਾਵਰਕੌਮ ਟਰਾਂਸਪੋਰਟ ਠੇਕਾ ਮੁਲਾਜ਼ਮ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪਾਵਰਕੌਮ ਐਂਡ ਟਰਾਂਸਪੋਰਟ ਠੇਕਾ ਮੁਲਾਜ਼ਮ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੀ ਐਚ ਡਬਲਯੂ ਕਾਮੇ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਹਾਂਜੀ।
ਪਾਵਰਕੌਮ ਐਂਡ ਟਰਾਂਸਪੋਰਟ ਠੇਕਾ ਮੁਲਾਜ਼ਮ ਯੂਨੀਅਨ ਸਰਕਲ ਨਵਾਂਸ਼ਹਿਰ ਬਤੌਰ ਬਿਜਲੀ ਵਿਭਾਗ ਦੇ ਵਿੱਚ ਆਊਟਸੋਰਸਿੰਗ ਰਾਹੀਂ ਅਸੀਂ ਕੰਮ ਕਰਦੇ ਹਾਂ ਔਰ ਸਾਨੂੰ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਸਾਡੀਆਂ ਮੈਨੇਜਮੈਂਟ ਵੱਲੋਂ ਤਨਖਾਹਾਂ ਜਾਰੀ ਨਹੀਂ ਕੀਤੀਆਂ ਗਈਆਂ ਔਰ ਉਹਦੇ ਸੰਬੰਧ ਵਿੱਚ ਅੱਜ ਅਸੀਂ ਨਵਾਂਸ਼ਹਿਰ ਸਰਕਲ ਗੜ੍ਹਸ਼ੰਕਰ ਰੋਡ ਤੇ ਸਮੂਹ ਕੱਚੇ ਮੁਲਾਜ਼ਮਾਂ ਨੇ ਜਿਹੜਾ ਧਰਨਾ ਅਸੀਂ ਦੋ ਦਿਨ ਦਾ ਚੱਲ ਰਿਹਾ ਆ ਔਰ ਸਾਡੀਆਂ ਵਿੱਚ ਮੰਗਾਂ ਇਹੀ ਆ ਕਿ ਸਾਡੀਆਂ ਤਨਖਾਹਾਂ ਜਿਹੜੀਆਂ ਆ, ਉਹ ਵਰਕ ਆਰਡਰ ਦੇ ਅਨੁਸਾਰ ਪੰਜ ਤਰੀਕ ਤੱਕ ਜਾਰੀ ਕੀਤੀਆਂ ਜਾਣ। ਅਗਰ ਜੇਕਰ ਮੈਨੇਜਮੈਂਟ ਇਹ ਪੰਜ ਤਰੀਕ ਤੱਕ ਸਾਡੀਆਂ ਤਨਖਾਹਾਂ ਜਾਰੀ ਨਹੀਂ ਕਰਦੀ, ਤਾਂ ਅਸੀਂ ਜਿਹੜਾ ਇਹ ਸੰਘਰਸ਼ ਆ, ਉਹ ਪੰਜਾਬ ਲੈਵਲ ਤੇ ਆਰੰਭਾਂਗੇ। ਔਰ ਸਾਨੂੰ ਇਹ ਧਰਨਾ ਲਾਉਣ ਦੀ ਇਸ ਕਰਕੇ ਜ਼ਰੂਰਤ ਪੈ ਗਈ ਕਿਉਂਕਿ ਪੈਡੀ ਸੀਜ਼ਨ ਦਾ ਟਾਈਮ ਚੱਲ ਰਿਹਾ ਆ। ਅਸੀਂ ਬੜੀ ਵਾਰ ਤਕਰੀਬਨ ਸੱਤ ਤਰੀਕ ਤੋਂ ਲੈ ਕੇ ਤਿੰਨ ਚਾਰ ਦਿਨ ਅਸੀਂ ਅਫਸਰਾਂ ਦੇ ਨਾਲ ਮੀਟਿੰਗਾਂ ਵੀ ਕਰਦੇ ਰਹੇ ਹਾਂ, ਤਨਖਾਹਾਂ ਜਾਰੀ ਕਰਨ ਨੂੰ ਲੈ ਕੇ ਸੁਪਰਵਾਈਜ਼ਰਾਂ ਨਾਲ ਵੀ ਮੀਟਿੰਗਾਂ ਕੀਤੀਆਂ ਔਰ ਸਾਨੂੰ ਮਜਬੂਰ ਕਰ ਦਿੱਤਾ ਗਿਆ ਇਹ ਧਰਨਾ ਲਾਉਣ ਦੇ ਲਈ। ਔਰ ਅਸੀਂ ਮੈਨੇਜਮੈਂਟ ਨੂੰ ਵੀ ਨਵਾਂਸ਼ਹਿਰ ਦੀ ਨੂੰ ਇਹੀ ਇੱਥੇ ਸਖਤ ਸ਼ਬਦਾਂ ਦੇ ਵਿੱਚ ਦੱਸਣਾ ਚਾਹੁੰਦੇ ਆ, ਅਗਰ ਜੇ ਸਾਡੇ ਇਹ ਹੱਕ ਜਿਹੜੀਆਂ ਤਨਖਾਹਾਂ ਦੇ ਆ ਤੁਸੀਂ ਧੱਕਾ ਕਰੋਗੇ ਤਾਂ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਜੇ ਸਾਡੀ ਇਸ ਮੰਥ ਵੀ, ਅਗਲੇ ਮੰਥ ਦੇ ਵਿੱਚ ਇਹ ਜਿਹੜਾ ਸਾਡਾ ਧਰਨਾ ਲੱਗਾ ਹੋਇਆ ਆ, ਦੋ ਦਿਨ ਦੀ ਜੇ ਤੁਸੀਂ ਤਨਖਾਹ ਕੱਟ ਕੇ ਪਾਈ ਤਾਂ ਮੈਨੇਜਮੈਂਟ ਨੂੰ ਸਖਤ ਸ਼ਬਦਾਂ ਦੇ ਵਿੱਚ ਚੇਤਾਵਨੀ ਆ ਕਿ ਅਸੀਂ ਜਿਹੜਾ ਆ ਉਹ ਛੇ ਤਰੀਕ ਨੂੰ ਡੰਡੇ ਦੇ ਵਿੱਚ ਝੰਡਾ ਪਾ ਕੇ ਪਾਵਰਕੌਮ ਐਂਡ ਟਰਾਂਸਪੋਰਟ ਠੇਕਾ ਮੁਲਾਜ਼ਮ ਯੂਨੀਅਨ ਪੰਜਾਬ ਦੇ ਬੈਨਰ ਹੇਠ ਅਸੀਂ ਜਿਹੜਾ ਸੰਘਰਸ਼ ਆਰੰਭਾਂਗੇ ਔਰ ਜਿਹਦੀ ਜ਼ਿੰਮੇਵਾਰੀ ਇੱਥੋਂ ਦੀ ਮੈਨੇਜਮੈਂਟ ਦੀ, ਠੇਕੇਦਾਰਾਂ ਦੀ ਹੋਵੇਗੀ। ਔਰ ਅਸੀਂ ਬਾਰ-ਬਾਰ, ਕਿਉਂਕਿ ਪਬਲਿਕ ਕੋਲ ਵੀ ਮਾਫੀ ਮੰਗਦੇ ਆ, ਕਿਉਂਕਿ ਪਬਲਿਕ ਵੀ ਇਹਦੇ ਨਾਲ ਕਾਫੀ ਤੰਗ ਪਰੇਸ਼ਾਨ ਹੋਈ ਆ ਕਿ ਬਿਜਲੀ ਦੀਆਂ ਜਿਹੜੀਆਂ ਸ਼ਿਕਾਇਤਾਂ ਆ ਕਿ ਲਾਈਟ ਨਹੀਂ ਟਾਈਮ ਸਿਰ ਆਈ ਹੈਗੀ ਕਈਆਂ ਦੇ ਵਿੱਚ, ਕਿਉਂਕਿ ਮਹਿਕਮਾ ਬਿਜਲੀ ਬੋਰਡ ਦਾ ਜਿੰਨਾ ਵੀ ਚੱਲ ਰਿਹਾ ਆ, ਉਹ ਇਹ ਜਿਹੜੇ ਕੱਚੇ ਮੁਲਾਜ਼ਮਾਂ ਦੇ ਸਿਰ ਤੇ ਚੱਲ ਰਿਹਾ ਆ। ਰੈਗੂਲਰ ਮੁਲਾਜ਼ਮ ਮਹਿਕਮੇ ਕੋਲ ਇੱਕ ਇੱਕ ਦੋ ਦੋ ਆ, ਪੱਕੀ ਭਰਤੀ ਜਿਹੜੀ ਆ ਸਰਕਾਰ ਕਰਦੀ ਨਹੀਂ। ਅਸੀਂ ਚਾਹੁੰਦੇ ਸੀ ਇਹ ਸਰਕਾਰ ਚੰਗੇ ਦਿਨ ਲੈ ਕੇ ਆਉਂਗੀ, ਪਰ ਜਿੰਨੇ ਮਾੜੇ ਦਿਨ ਆਮ ਆਦਮੀ ਪਾਰਟੀ ਦੀ ਸਰਕਾਰ ਲੈ ਕੇ ਆਈ, ਉਹ ਉਹਨੇ ਕੋਈ ਨਹੀਂ ਲੈ ਕੇ ਆਇਆ। ਹੁਣ ਸਾਡਾ ਲਗਾਤਾਰ ਜਿਹੜਾ ਧਰਨਾ ਹੈ ਉਹ ਚੱਲੂਗਾ। ਲੁਧਿਆਣੇ ਦੀ ਧਰਤੀ ਦੇ ਵੀ ਪਾਵਰ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਦੇ ਬੈਨਰ ਹੇਠ ਜਿਹੜਾ ਧਰਨਾ ਲੱਗਾ ਹੋਇਆ, ਰੈਗੂਲਰ ਨੂੰ ਮੰਗ ਲੈ ਕੇ ਨਿੱਜੀਕਰਨ ਦੀ ਨੀਤੀ ਜਿਹੜੀ ਆ ਬੰਦ ਕਰੋ ਜਿਹੜੀ ਤੁਸੀਂ ਠੇਕੇਦਾਰਾਂ ਨੂੰ ਆ, ਕਿਉਂਕਿ ਇਹ ਪੰਜਾਬ ਸੋਨੇ ਦੀ ਚਿੜੀ ਸੀ ਕਿਸੇ ਟਾਈਮ, ਮਹਾਰਾਜਾ ਰਣਜੀਤ ਸਿੰਘ ਦੇ ਸੂਰਮਿਆਂ ਦੇ ਟਾਈਮ ਦੇ ਵਿੱਚ ਸੋਨੇ ਦੀ ਚਿੜੀ ਦਾ ਖਿਤਾਬ ਦਿੱਤਾ ਜਾਂਦਾ ਸੀ। ਅੱਜ ਇਹ ਨਸ਼ਿਆਂ ਦੇ ਵਿੱਚ ਰੁਲ ਗਿਆ ਤੇ ਇੱਥੋਂ ਦੀਆਂ ਜਿਹੜੀਆਂ ਸਰਕਾਰਾਂ ਆ ਉਹ ਨੌਜਵਾਨੀ ਨੂੰ ਖਤਮ ਕਰਨ ਤੇ ਲੱਗੀਆਂ, ਝੂਠੇ ਪਰਚਿਆਂ ਬਣਾ ਕੇ ਨੌਕਰੀਆਂ ਦੇ ਵਿੱਚ ਅਧਿਆਪਕਾਂ ਨੂੰ ਨੌਕਰੀਆਂ ਨਹੀਂ ਮਿਲਦੀਆਂ, ਵੱਖ-ਵੱਖ ਵਿਭਾਗਾਂ ਦੇ ਵਿੱਚ ਛੋਟੇ-ਛੋਟੇ ਪਰਿਵਾਰ ਦਾ ਗੁਜ਼ਾਰਾ ਕਰਨ ਵਾਲੇ ਵਿਚਾਰੇ ਜਿਹੜੇ ਆ ਖੁਦਕੁਸ਼ੀਆਂ ਕਰ ਰਹੇ ਆ। ਔਰ ਇਹੋ ਜਿਹੀ ਨਿਕੰਮੀ ਸਰਕਾਰ ਨੂੰ ਇਹੀ ਚੇਤਾਵਨੀ ਹੈ ਕਿ ਜਿੰਨਾ ਚਿਰ ਇਹ ਸਾਹ ਚੱਲਦੇ ਆ ਓਨਾ ਚਿਰ ਨਾ ਭਗਤ ਸਿੰਘ ਮਰਨਾ, ਨਾ ਸ਼ਹੀਦ ਊਧਮ ਸਿੰਘ ਮਰਨਾ। ਔਰ ਹਮੇਸ਼ਾ ਜਿਹੜੀਆਂ ਜਾਗਦੀਆਂ ਜ਼ਮੀਰਾਂ ਵਾਲੇ ਆ ਉਹ ਸੰਘਰਸ਼ ਦੀ ਜਿਹੜੇ ਆ ਉਹ ਕਰਨਗੇ ਤੇ ਆਪਣੇ ਹੱਕ ਪ੍ਰਾਪਤ ਕਰਨਗੇ। ਔਰ ਇੱਥੋਂ ਦੀ ਅਸੀਂ ਨਵਾਂ ਸ਼ਹਿਰ ਦੀ ਮੈਨੇਜਮੈਂਟ ਨੂੰ ਵੀ ਇਹੀ ਸ਼ਬਦਾਂ ਦੇ ਵਿੱਚ, ਸਖਤ ਸ਼ਬਦਾਂ 'ਚ ਚੇਤਾਵਨੀ ਆ ਕਿ ਜੇ ਸਾਡੀਆਂ ਤਨਖਾਹਾਂ ਦੇ ਵਿੱਚ ਤੁਸੀਂ ਕਟੌਤੀਆਂ ਕੀਤੀਆਂ ਜਾਂ ਸਾਡੇ ਇਹ ਧਰਨੇ ਨੂੰ ਲੈ ਕੇ ਤੁਸੀਂ ਅਗਲੀ ਤਨਖਾਹ ਵੀ ਸਾਡੀਆਂ ਜੇ ਦੋ ਦਿਨ ਦੀਆਂ ਛੁੱਟੀਆਂ ਕੱਟ ਕੇ ਪਾਈ, ਤਾਂ ਅਸੀਂ ਜਿਹੜਾ ਧਰਨਾ ਆ ਉਹ ਪੰਜਾਬ ਲੈਵਲ ਤੇ ਆਰੰਭਾਂਗੇ। ਔਰ ਇਹਨਾਂ ਹੀ ਗੱਲਾਂ ਦੇ ਨਾਲ ਜਿੰਨੇ ਵੀ ਪੱਤਰਕਾਰ ਵੀਰ ਆਏ ਉਹਨਾਂ ਸਾਰਿਆਂ ਦਾ ਧੰਨਵਾਦ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।